ਸਪੀਕਰ ਸਾਹਿਬ, ਮੇਰੀ ਇੱਕ ਬੇਨਤੀ ਆ ਤੁਹਾਨੂੰ ਕਿ ਮੈਂ ਪਿਛਲੇ ਕਈ ਵਾਰ, ਤਕਰੀਬਨ 1.5 ਸਾਲ ਤੋਂ ਇੱਕ ਆਫੀਸਰ ਬਾਰੇ ਗੱਲ ਕਰ ਰਿਹਾ। ਮੇਰੀ ਆਦਤ ਹੈ ਕਿ ਜਿਸ ਕੇਸ ਨੂੰ ਫੜੀਏ, ਫਿਰ ਉਸ ਗੱਲ ਦੀ ਡੂੰਘਾਈ ਤੱਕ ਜਾਣਾ ਚਾਹੀਦਾ, ਕਿਉਂਕਿ ਗਵਰਨਮੈਂਟ ਵੀ ਇਸ ਗੱਲ ਤੇ ਕਹਿੰਦੇ ਕਿ ਜ਼ੀਰੋ ਟੋਲਰੈਂਸ ਹੈ। ਮੈਂ ਕੱਲ੍ਹ ਅਮਨ ਜੀ ਨੂੰ ਵੀ ਰਿਕੁਐਸਟ ਕੀਤੀ ਸੀਗੀ। ਇੱਕ SCPO ਹੈ ਜਿਹੜਾ ਕਿ ਬਤੌਰ BDPO Gurdaspur ਲੱਗਿਆ ਹੋਇਆ ਹੈ ਔਰ 13/6/23 ਨੂੰ ਉਹਦੇ ਖਿਲਾਫ ਸਾਰੀ ਇਨਕੁਆਇਰੀਆਂ ਹੋ ਕੇ ਇੱਕ ਸਰਕਾਰੀ ਮੁਲਾਜ਼ਮ ਨੇ ਉਹਦੇ ਅਗੇਂਸਟ ਬਿਆਨ ਦਿੱਤੇ ਨੇ ਔਰ 9,12,264 ਰੁਪਏ ਦੇ ਗਬਨ ਕਰਨ ਦੇ ਦੋਸ਼ ਤਹਿਤ ਕਾਰਵਾਈ ਕਰਨ ਦੀ ਸਿਫਾਰਿਸ਼ ਕੀਤੀ ਹੋਈ ਹੈ ਉਹਦੇ ਖਿਲਾਫ ADC ਸਾਹਿਬ ਨੇ ਵਿੱਤ ਕਮਿਸ਼ਨਰ ਪੰਜਾਬ, ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਨੂੰ। ਉਸ ਤੋਂ ਬਾਅਦ ਇੱਥੇ ਹੀ ਕੰਮ ਨਹੀਂ ਰੁਕਿਆ ਜੀ। ਪ੍ਰਧਾਨ ਮੰਤਰੀ ਜਨ ਵਿਕਾਸ ਕਲਿਆਣ ਸਕੀਮ ਤਹਿਤ 2 ਕਰੋੜ 88 ਲੱਖ 10,911 ਰੁਪਏ ਆਏ। 15ਵੇਂ ਵਿੱਤ ਕਮਿਸ਼ਨ ਦੇ 90 ਲੱਖ ਰੁਪਏ ਆਇਆ ਔਰ ਇਸੇ ਤਰੀਕੇ ਦੇ ਨਾਲ ਪੰਚਾਇਤ ਪਾਸੋਂ 44 ਲੱਖ, ਤਕਰੀਬਨ ਟੋਟਲ 4 ਕਰੋੜ 22 ਲੱਖ 10,911 ਰੁਪਏ ਸਪੀਕਰ ਸਾਹਿਬ ਆਏ ਆ, ਜਿਹਦੇ ਵਿੱਚ ਉਹ ਸਾਰੇ ਹੀ ਇਹਨਾਂ ਦੇ ਡਿਪਾਰਟਮੈਂਟ ਦੇ ਆਫੀਸਰ ਨੇ ਉਹਨਾਂ ਦੇ ਅਗੇਂਸਟ ਲਿਖਿਆ ਕਿ ਇਹਨਾਂ ਨੇ ਕੋਈ ਤਕਨੀਕੀ ਪ੍ਰਵਾਨਗੀ ਨਹੀਂ ਲਈ ਇਸ ਆਫੀਸਰ ਨੇ, ਗ੍ਰਾਂਟ ਖਰਚਣ ਦਾ ਕੋਈ ਵੇਰਵਾ, MB book, voucher, cash, ਕਿਸੇ ਤਰ੍ਹਾਂ ਦਾ ਕੋਈ ਮੇਨਟੇਨ ਨਹੀਂ ਕੀਤਾ ਔਰ ਵੱਡੀ ਪੱਧਰ ਤੇ ਇਹ ਜਿਹੜੀ ਰਕਮ ਆ ਸਪੀਕਰ ਸਾਹਿਬ, ਉਹ ਖੁਰਦ-ਬੁਰਦ ਕੀਤੀ ਗਈ ਹੈ। ਔਰ ਨਾਲ ਦੀ ਨਾਲ ਹੀ ਸਪੀਕਰ ਸਾਹਿਬ, ਇਹ ਪੰਚਾਇਤ ਕਮੇਟੀ ਦੇ ਧਿਆਨ 'ਚ ਵੀ ਮੈਂ ਪਿਛਲੇ ਸਾਲ ਵੀ ਲੈ ਕੇ ਆਇਆ ਤੇ ਇਸ ਤਰ੍ਹਾਂ ਬੁੱਧ ਰਾਮ ਜੀ ਸੀਗੇ ਚੇਅਰਮੈਨ, ਇਹਨਾਂ ਦੇ ਧਿਆਨ 'ਚ ਵੀ ਲਿਆਂਦਾ। ਔਰ ਸਭ ਤੋਂ ਦੁੱਖ ਦੀ ਗੱਲ ਇਹ ਆ ਕਿ ਸਪੀਕਰ ਸਾਹਿਬ, ਉਸ ਕਮੇਟੀ ਦੇ ਵਿੱਚ ਜਦੋਂ ਆਫੀਸਰ ਨੂੰ ਬੁਲਾਇਆ ਜਾਂਦਾ ਔਰ ਮੈਂ ਵਿਦ ਪ੍ਰੂਫ ਇਹ ਗੱਲ ਰੱਖਦਾ ਕਿ ਦੋ ਵਾਰ ਇਹ ਆਫੀਸਰ ਐਕਸ ਇੰਡੀਆ ਲੀਵ ਲਏ ਬਗੈਰ ਦੋ ਵਾਰ ਇਹ ਅਬਰੋਡ ਗਿਆ। ਔਰ ਜਦੋਂ ਕਮੇਟੀ ਦੇ ਚੇਅਰਮੈਨ ਡਾਕਟਰ ਚਰਨਜੀਤ ਸੀਗੇ, ਉਹ ਪੁੱਛਦੇ ਆ ਕਿ ਤੁਸੀਂ ਆਫੀਸਰ ਸਾਹਿਬਾਨ ਤੁਸੀਂ ਗਏ ਹੋ? ਉਹਨਾਂ ਨੇ ਟੋਟਲੀ ਕਮੇਟੀ ਨੂੰ ਗੁੰਮਰਾਹ ਕੀਤਾ ਔਰ ਉਹਨਾਂ ਨੇ ਅਮਨ ਜੀ ਕਿਹਾ ਕਿ ਮੈਂ ਬਿਲਕੁਲ ਦੋਵੇਂ ਵਾਰੀ ਬਾਹਰ ਨਹੀਂ ਗਿਆ। ਔਰ ਚੇਅਰਮੈਨ ਸਾਹਿਬ ਔਰ ਪੂਰੀ ਕਮੇਟੀ ਨੇ ਉਹਨਾਂ ਨੂੰ ਇਹ ਹਦਾਇਤ ਕੀਤੀ ਕਿ ਤੁਸੀਂ ਆਪਦਾ ਪਾਸਪੋਰਟ ਜਿਹੜਾ ਉਹ ਕਮੇਟੀ ਨੂੰ ਜਿਹੜਾ ਦਿਖਾਇਆ ਜਾਏ, ਜਮ੍ਹਾਂ ਕਰਾਇਆ ਜਾਏ। ਔਰ ਚੀਮਾ ਸਾਹਿਬ, ਇੰਨੀ ਮਤਲਬ ਨਮੋਸ਼ੀ ਦੀ ਗੱਲ ਆ ਕਿ 1.5 ਸਾਲ ਤੋਂ ਉਸ ਬੰਦੇ ਨੇ ਆਪਦਾ ਪਾਸਪੋਰਟ ਕਮੇਟੀ ਨੂੰ ਨਹੀਂ ਹੈਂਡਓਵਰ ਕੀਤਾ। ਔਰ ਜਿਹੜੇ ਉਹਨੇ ਕਮੈਂਟਸ ਪਾਸ ਕੀਤੇ ਉਸ ਦਰਵਾਜ਼ੇ 'ਚ ਖਲੋ ਕੇ ਸਾਰੀ ਕਮੇਟੀ ਨੂੰ, ਮੈਂ ਇੱਥੇ ਰਿਪੀਟ ਨਹੀਂ ਕਰਨਾ ਚਾਹੁੰਦਾ ਕਿਉਂਕਿ ਉਸ ਗੱਲ ਦੇ ਵਿੱਚ ਤੋਹੀਨ ਹੁੰਦੀ ਆ। ਬਟ ਮੇਰੀ ਇਹ ਹੱਥ ਜੋੜ ਕੇ ਬੇਨਤੀ ਆ ਕਿ ਜਿਹੜਾ ਆਫੀਸਰ ਇਸ ਲੈਵਲ ਤੇ ਕਮੇਟੀ ਨੂੰ ਟਿੱਚ ਸਮਝਦਾ, ਜਿਹੜੀ ਕਿ ਮਿੰਨੀ ਵਿਧਾਨ ਸਭਾ, ਮੇਰਾ ਕੋਈ ਨਿੱਜੀ ਉਹਦੇ ਨਾਲ ਕੋਈ ਰੌਲਾ ਨਹੀਂ ਆ, ਬਟ ਮੈਂ ਬਤੌਰ MLA ਆਪਣੇ ਕੁਲੀਗਸ ਦੇ ਨਾਲ ਜਦੋਂ ਕਮੇਟੀ 'ਚ ਬੈਠਦਾ ਤੇ ਸ਼ਰਮ ਆਉਂਦੀ ਆ ਕਿ ਇਹੋ ਜਿਹਾ ਆਫੀਸਰ ਜਿਹਦੇ ਖਿਲਾਫ ਗਵਰਨਮੈਂਟ ਨੇ ਖਿਲਾਫ ਲਿਖਿਆ ਹੋਵੇ ਕਿ ਇਹਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ ਜਾਏ, ਅੱਜ ਤੱਕ 1.5 ਸਾਲ ਤੋਂ ਉਹਦੇ ਖਿਲਾਫ ਸਪੀਕਰ ਸਾਹਿਬ ਕੋਈ ਕਾਰਵਾਈ ਨਹੀਂ ਹੋਈ। ਔਰ ਮੈਂ ਤੁਹਾਡੇ ਧਿਆਨ 'ਚ ਇਹ ਗੱਲ ਲਿਆ ਦਿੱਤੀ ਆ ਤੇ ਮੈਂ ਨਾਲ ਇਹ ਵੀ ਬੇਨਤੀ ਕਰਾਂਗਾ ਕਿ ਇਹ 1.5 ਸਾਲ ਤੱਕ ਕਿਹੜਾ ਆਫੀਸਰ ਇਸ ਬੰਦੇ ਨੂੰ ਸ਼ੈਲਟਰ ਕਰਦਾ ਰਿਹਾ। ਔਰ ਮੈਨੂੰ ਜਿੱਥੇ ਤੱਕ ਨੌਲੇਜ ਆ ਕਿ ਮੇਰੇ ਗੁਰਦਾਸਪੁਰ ਤੋਂ ਹੀ ਜਿਹੜੇ ਕਿ ਇੱਧਰ ਬੈਠੇ ਕਾਂਗਰਸ ਤੋਂ ਉੱਧਰ ਗਏ ਹੋਏ ਆ, ਪੂਰਾ ਜ਼ੋਰ ਉਹ ਇਨਸਾਨ ਲਾ ਰਿਹਾ ਇਹਨੂੰ ਬਚਾਉਣ ਲਈ।
ਚਲੋ ਠੀਕ ਹੈ, ਤੁਹਾਡੀ ਗੱਲ ਆ ਗਈ।
ਸੋ ਮੇਰੀ ਕਿਰਪਾ ਕਰਕੇ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਮੰਤਰੀ ਜੀ ਕੁਝ ਕਹਿਣਾ ਚਾਹੁੰਦੇ? ਹੋ ਗਿਆ ਜੀ।
ਔਰ ਮੈਂ
ਅਮਨ ਜੀ ਕੁਝ ਕਹਿਣਾ ਚਾਹੁੰਦੇ ਜੀ?